ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ ਸਿੰਘ Dhadriawala ਅੱਜ ਇੱਕ ਬੜੇ ਹੀ ਖਾਸ ਤੇ ਅਹਿਮ ਮੁੱਦੇ ਤੇ ਗੱਲ ਕਰਨ ਲੱਗੇ ਹੈਗੇ ਆ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਦੇ ਜਿਹੜੇ ਸਿਆਸਤਦਾਨ ਹੈਗੇ ਆ, ਉਹ ਭੋਲੀ ਭਾਲੀ ਅਵਾਮ ਨੂੰ ਲਾਲਚ ਦੇ ਕੇ, ਮੁਖ਼ਤਲਿਫ ਤਰ੍ਹਾਂ ਦੇ ਨਾਅਰੇ ਲਾ ਕੇ ਉਹਨਾਂ ਨੂੰ ਬੇਵਕੂਫ ਬਣਾ ਰਹੇ ਹੈਗੇ ਆ। ਅਵਾਮ ਦੀ ਅਸਲ 'ਚ ਤਾਕਤ ਕੀ ਹੈ ਤੇ ਅਵਾਮ ਕਿਉਂ ਬੇਵਕੂਫ ਬਣਦੇ ਆ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਨੂੰ ਮਿਲੀਦਾ। ਇੱਥੇ ਮੇਰਾ ਵੀਰ ਬਾਹਰੋਂ ਆਇਆ, ਉਹ ਕਈ ਵਾਰੀ ਰਾਹ 'ਚ ਧੱਕੇ ਧੁੱਕੇ ਖਾ ਕੇ ਆਇਆ, ਪਹੁੰਚਿਆ ਹੈ ਨਹੀਂ, ਫੇਰ ਵਾਪਸ ਆ ਗਿਆ। ਮੈਨੂੰ ਪਰਸੋਂ ਚੌਥੇ ਮਿਲਿਆ, ਬੜੇ ਪੰਗਾ ਪੈ ਗਿਆ, ਪੰਜ ਛੇ ਲੱਖ ਰੁਪਈਆ ਵੀ ਲੱਗ ਗਿਆ, ਕਿਤੇ ਕੰਨੇ ਵੀ ਨਹੀਂ ਲੱਗੇ, ਗੇੜੇ ਗੂੜੇ ਦੇ ਕੇ ਮੁੜ ਆਇਆ। ਫੇਰ ਹੁਣ ਮੈਂ ਕਿਹਾ, ਕਹਿੰਦਾ ਫੇਰ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ। ਪਰ ਮੈਂ ਕਹਿਣਾ ਇਹ ਚਾਹ ਰਿਹਾ ਸੀ ਉਹਨੂੰ, ਮੈਂ ਕਿਹਾ ਵੀਰਾ, ਜਿੰਨੇ ਧੱਕੇ ਖਾ ਆਇਆ, ਤੈਨੂੰ ਅਮਰੀਕਾ ਤੇ ਨਹੀਂ ਮਿਲਿਆ ਪਰ ਐਕਸਪੀਰੀਅੰਸ ਤੇ ਮਿਲਿਆ।
ਅੱਛਾ।
ਕਹਿੰਦਾ ਬਹੁਤ ਜ਼ਿਆਦਾ। ਪੰਜ ਮਹੀਨੇ ਖਾਣਾ ਆਪ ਬਣਾਉਣ ਲੱਗ ਗਿਆ, ਮਾਂ ਤੋਂ ਦੂਰ ਕਿਵੇਂ ਰਹੀਦਾ ਪਤਾ ਲੱਗ ਗਿਆ, ਘਰ ਤੋਂ ਬਾਹਰ ਕੀ ਕੁਝ ਹੈ ਪਤਾ ਲੱਗ ਗਿਆ, ਦੁਨੀਆ ਕਿੱਦਾਂ ਦੀ ਹੈ ਪਤਾ ਲੱਗ ਗਿਆ, ਏਜੰਟ ਤੇ ਕਰੰਟ ਦਾ ਮਾਰਿਆ ਬੰਦਾ ਮਸਾਂ ਬਚਦਾ, ਸਭ ਪਤਾ ਲੱਗ ਗਿਆ। ਲੋਕੀ ਮੂੰਹ ਦੇ ਮਿੱਠੇ ਆ ਉੱਤੋਂ। ਮੈਂ ਕਿਹਾ ਜਿੰਨਾ ਚਿਰ ਜਾਂਦਾ ਨਾ ਇਹ ਐਕਸਪੀਰੀਅੰਸ ਹੁੰਦਾ।
ਸਹੀ ਗੱਲ ਆ।
ਜੇ ਅਮਰੀਕਾ ਨਹੀਂ ਮਿਲਿਆ ਤਜਰਬੇ ਤੇ ਮਿਲੇ, ਤੇ ਜ਼ਿੰਦਗੀ 'ਚ ਤਜਰਬੇ ਬੜੇ ਕੰਮ ਆਉਂਦੇ ਆ।
ਹੂੰ।
ਮੈਂ ਅੱਗੇ ਵੀ ਦੱਸਿਆ ਸੀ, ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਗੋਰੇ ਨੇ ਨਾ, ਉਹ ਬ੍ਰਾਂਡਾਂ ਤੇ ਪੈਸਾ ਨਹੀਂ ਖਰਚਦੇ, ਘੱਟ ਖਰਚਦੇ ਨੇ। ਵੀ ਮੈਂ ਵਧੀਆ ਸ਼ਰਟ ਪਾਵਾਂ, ਮੈਂ ਵਧੀਆ ਪੈਂਟ ਪਾਵਾਂ। ਏਅਰਪੋਰਟਾਂ ਤੇ ਕੈਪਰੀਆਂ ਪਾਈਆਂ ਹੁੰਦੀਆਂ, ਕੱਲੀਆਂ ਬਨੈਣਾਂ ਹੀ ਬੰਦਿਆਂ ਨੇ ਪਾਈਆਂ ਹੁੰਦੀਆਂ, ਸਲੀਪਰ ਜੇ ਪਾ ਕੇ ਤੇ ਜਹਾਜ਼ਾਂ 'ਚ ਚੜੇ ਫਿਰਦੇ ਐ। ਪੈਸਾ ਸਾਡੇ ਵਾਲੇ ਜ਼ਿਆਦਾ ਖਰਚਦੇ ਬ੍ਰਾਂਡਾਂ ਤੇ, ਉਹ ਬ੍ਰਾਂਡਾਂ ਤੇ ਖਰਚਦੇ ਨਹੀਂ।
ਸਹੀ ਗੱਲ।
ਉਹਨਾਂ ਨੂੰ ਪੁੱਛੋ ਕਿਉਂ ਨਹੀਂ ਖਰਚਦੇ, ਉਹ ਕਹਿਣਗੇ ਐਕਸਪੀਰੀਅੰਸ ਤੇ ਪੈਸਾ ਖਰਚਾਂਗੇ, ਨਵੇਂ ਥਾਂ ਤੇ ਜਾਵਾਂਗੇ, ਨਵੇਂ ਬੰਦਿਆਂ ਨੂੰ ਮਿਲਾਂਗੇ, ਨਵੀਂ ਨੌਲੇਜ ਮਿਲੇਗੀ, ਘੁੰਮਣ ਜਾਵਾਂਗੇ।
ਸਹੀ ਗੱਲ ਆ।
ਲੱਖ ਰੁਪਈਏ ਦੀ ਚੀਜ਼ ਲੈਣ ਨਾਲੋਂ ਲੱਖ ਰੁਪਈਆ ਸਾਂਭ ਕੇ ਰੱਖਾਂਗੇ, ਘੁੰਮ ਕੇ ਆਵਾਂਗੇ, ਨਵੇਂ ਥਾਂ ਤੇ ਜਾ ਕੇ ਆਵਾਂਗੇ, ਨਵਾਂ ਤਜਰਬਾ ਹੋਊ, ਨਵੇਂ ਬੰਦਿਆਂ 'ਚ ਜਾਵਾਂਗੇ, ਨਵੇਂ ਤਰ੍ਹਾਂ ਦੇ ਲੋਕਾਂ ਨਾਲ ਮਿਲਾਂਗੇ, ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ।
ਹੂੰ।
ਅਸੀਂ ਨਵਾਂ ਨਵਾਂ ਸਿੱਖਣਾ ਹੈ। ਸਾਡੇ ਫ੍ਰੀ ਵਿੱਚ ਵੀ ਸਿਖਾਓ ਤਾਂ ਨਹੀਂ ਸਿੱਖਦੇ। ਅਗਲਾ ਕਹਿੰਦਾ ਲੱਖ ਰੁਪਈਆ ਲਾ ਕੇ ਸਿੱਖ ਕੇ ਆਵਾਂਗੇ, ਕਹਿੰਦੇ ਤੂੰ ਘਰੇ ਸਿਖਾ, ਅਸੀਂ ਤਾਂ ਨਹੀਂ ਸਿੱਖਦੇ। ਕੋਈ ਨਹੀਂ ਸਿੱਖ ਕੇ ਰਾਜੀ ਸਾਡੇ ਵਾਲੇ। ਮੈਂ ਆਪਣੇ ਵਾਲਿਆਂ ਨੂੰ ਵੇਖਿਆ ਗੱਡੀ 'ਚ ਬੈਠੇ ਜਾ ਰਹੇ ਸੀ ਨਿਊਯਾਰਕ ਦੇ ਏਰੀਏ 'ਚ, ਤੇ ਮੈਨੂੰ ਕਹਿਣ ਆ ਗੋਰੇ ਪਾਗਲ ਹੀ ਨੇ। ਮੈਂ ਕਿਹਾ ਕਿਵੇਂ? ਕਹਿੰਦੇ ਐਵੇਂ ਹੀ ਸਮੁੰਦਰਾਂ ਤੇ ਧੱਕੇ ਖਾਂਦੇ ਫਿਰਦੇ ਨੇ।
ਸਾਡੇ ਵਾਲੇ ਕਹਿੰਦੇ ਧੱਕੇ ਖਾਂਦੇ ਫਿਰਦੇ ਨੇ, ਐਵੇਂ ਹੀ ਕਹਿੰਦੇ ਇੱਧਰ ਨੂੰ ਤੁਰ ਜਾਂਦੇ ਨੇ, ਕਦੇ ਇੱਧਰ ਨੂੰ ਤੁਰ ਜਾਂਦੇ ਨੇ। ਅਗਲਿਆਂ ਨੂੰ ਇੱਕ ਇੱਕ ਚੀਜ਼ ਦੀ ਨੌਲੇਜ ਹੈ, ਐਕਸਪੀਰੀਅੰਸ ਹੈ। ਸਾਡੇ ਵਾਲਿਆਂ ਨੂੰ ਪੁੱਛ ਲਓ, ਚਾਹ, ਰੋਟੀ, ਖੀਰ, ਬਸ ਖਿਚੜੀ, ਇਹਨਾਂ ਨੂੰ ਆਹੀ ਨੌਲੇਜਾਂ ਨੇ, ਹੋਰ ਕੀ ਹੈ?
ਚਾਹ।
ਕੰਮ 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 ਤੇ ਗੱਲ ਤੋਰ ਕੇ ਬਹਿ ਜਾਓ। ਕੰਮ ਕੰਮ ਬਥੇਰਾ ਬਥੇਰਾ ਬਣਾਈ ਫਿਰਦਾ, ਕੰਮ ਦਾ ਬਹੁਤ ਪਤਾ, ਗੱਲ ਕੋਈ ਕਰਕੇ ਬਹਿ ਜਾਓ ਕੱਖ ਨਹੀਂ ਪਤਾ। ਇਹ ਤੇ ਸ਼ੁਕਰ ਕਰੋ ਇੰਟਰਨੈਟ ਆ ਗਿਆ, ਇਹਦੇ ਤੇ ਧੱਕੇ ਨਾਲ ਹੀ ਨੌਲੇਜ ਆਈ ਜਾਂਦੀ, ਮਾੜਾ ਮੋਟਾ ਪਤਾ ਲੱਗੀ ਜਾਂਦਾ, ਨਹੀਂ ਤੇ ਅਸੀਂ ਤੇ ਜਮਾਂ ਹੀ ਚੁੱਡੂ ਸੀ, ਜਮਾਂ ਹੀ ਚੁੱਡੂ।
ਸਹੀ ਗੱਲ। ਸਹੀ ਗੱਲ।
ਕਿ ਕੋਈ ਬੰਦਾ ਗੱਲ ਕਰ ਲੇ ਚੱਜ ਦੀ, ਕੱਖ ਨਹੀਂ ਆਉਂਦਾ, ਕੱਖ ਨਹੀਂ ਸੀ ਪਤਾ। ਹੁਣ ਤੇ ਐਂ ਕਹਿ ਲਓ ਵੀ ਨੈੱਟ ਚੱਲੀ ਜਾਂਦਾ, ਫੇਸਬੁੱਕ, ਧੱਕੇ ਨਾਲ ਹੀ ਸਾਡੇ ਘਰੇ ਗਿਆਨ ਆਈ ਜਾਂਦਾ ਵੀ ਕੋਈ ਪੰਜ ਕੁ ਮਿੰਟ ਦੀ ਆਹ ਗੱਲ ਸੁਣ ਲਈ, ਪੰਜ ਕੁ ਮਿੰਟ ਦੀ। ਲੀਡਰ ਬੜੇ ਪਰੇਸ਼ਾਨ ਨੇ। ਪਰਸੋਂ ਚੌਥੇ ਇੱਕ ਲੀਡਰ ਦਾ ਮੈਨੂੰ ਪੀਏ ਮਿਲਣ ਆਇਆ ਤੇ ਮੇਰੇ ਕੋਲੇ ਬੈਠਾ, ਮੈਂ ਕਿਹਾ ਕਿਵੇਂ ਐ? ਕਹਿੰਦਾ ਬਹੁਤ ਬੁਰਾ ਹਾਲ ਹੈ। ਮੈਂ ਕਿਹਾ ਕਿਉਂ? ਕਹਿੰਦਾ ਜਣਾ ਖਣਾ ਹੀ ਲੀਡਰ ਬਣਿਆ ਫਿਰਦਾ। ਮੈਂ ਕਿਵੇਂ? ਕਹਿੰਦਾ ਜਿਹਦਾ ਜੀ ਕਰਦਾ ਬੋਲਣ ਲੱਗ ਜਾਂਦਾ।
ਹੂੰ ਸੁਣ ਸੁਣ ਕੇ ਸੋਸ਼ਲ ਮੀਡੀਆ।
ਕਹਿੰਦੇ ਜਿੱਥੇ ਜਾਂਦੇ ਆ ਅੱਗੋਂ ਭਾਸ਼ਣ ਦੇਣ ਲੱਗ ਜਾਂਦੇ ਨੇ, ਫੇਸਬੁੱਕ ਤੇ ਲਾਈਵ ਹੋ ਜਾਂਦੇ ਨੇ। ਕਹਿੰਦੇ ਬਿਪਤਾ ਹੀ ਛਿੜੀ ਪਈ। ਕਹਿੰਦੇ ਸਾਰੇ ਹੀ ਭਾਸ਼ਣ ਦੇਈ ਜਾਂਦੇ, ਸਾਰੇ ਹੀ ਲੀਡਰ ਬਣੇ ਫਿਰਦੇ। ਚਲੋ ਇਹ ਜਿੰਨੀ ਕੁ ਨੌਲੇਜ ਆ ਇੰਟਰਨੈਟ ਕਰਕੇ ਮਾੜੀ ਮੋਟੀ ਧੱਕੇ ਨਾਲ ਸਾਨੂੰ ਮਿਲੀ ਜਾਂਦੀ। ਅਸੀਂ ਰਿੜਕਣ ਵਾਲੇ ਨਸਲ ਕਿੱਥੇ ਆ? ਅਸੀਂ ਕਿੱਥੇ ਰਿੜਕਦੇ ਆ? ਗੱਲ ਸੋਚਣਾ ਵਿਚਾਰਨਾ, ਅਸੀਂ ਤਾਂ ਕੋਠੀ ਕਾਠੀ ਪਾ ਕੇ ਬਾਅਦ ਚ ਪਤਾ ਲੱਗਦਾ ਵੀ ਆਹ ਤੇ ਹੋਰ ਹੀ ਕੁਝ ਬਣ ਗਿਆ, ਆਹ ਕੀ ਕਰ ਲਿਆ ਸੀ। ਤੇ ਹੁਣ ਚੱਲ ਹੁਣ ਜਿਹੇ ਜੀ ਹੈਗੀ ਹੈਗੀ ਚੱਲ ਫਿਰ ਬਸ। ਗੇੜਾ ਹੀ ਨਹੀਂ ਮਾਰਿਆ, ਪਤਾ ਹੀ ਨਹੀਂ ਕੀਤਾ, ਨਕਸ਼ਾ ਹੀ ਨਹੀਂ ਬਣਾਇਆ, ਪਹਿਲਾਂ ਸੋਚਿਆ ਹੀ ਨਹੀਂ। ਪਿਆਸਾ ਮਰ ਰਿਹਾ, ਟਾਈਮ ਤੇ ਖੂਹ ਪੱਟਣ ਜਾਂਦੇ ਆ ਅਸੀਂ, ਬਣੇ ਤੋਂ ਬਾਅਦ ਪਤਾ ਲੱਗਦਾ। ਸੋਚਣ ਵਾਲਾ ਤੇ ਸਾਡਾ ਖਾਨਾ ਹੀ ਬੰਦ ਹੈ।
ਸਹੀ ਗੱਲ ਹੈ।
ਜੇ ਵੀਰੋ ਸੋਚਦੇ ਹੁੰਦੇ ਪੰਜਾਬ ਦੇ ਵਿੱਚ ਇੰਨੇ ਕਿਤੇ ਡੇਰੇ ਬਣ ਜਾਂਦਾ।
ਟਾਈਮ ਤੇ ਕੋਈ।
ਜੇ ਸੋਚਣ ਵਾਲੇ ਹੁੰਦੇ ਸਾਨੂੰ ਆਹੀ ਪਾਰਟੀਆਂ ਲੁੱਟੀ ਜਾਂਦੀਆਂ ਸਾਰੀ ਜ਼ਿੰਦਗੀ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ। ਬੋਲੋ, ਇੱਕ ਮੁੱਠੀ ਚੁੱਕ ਲੈ, ਬਸ ਇੱਕ ਮੁੱਠੀ ਚੁੱਕ ਕੇ ਦੂਜੀ ਆ ਜਾਂਦੀ ਹੈ ਭਾਰ ਤੇ ਸਾਡੇ ਤੇ। ਬਿਜਲੀ ਦੇ ਬਿੱਲ ਮਾਫ ਹੋ ਜਾਣਗੇ, ਮੌਜਾਂ ਲੱਗ ਜਾਣਗੀਆਂ। ਉਹ ਬਿੱਲ ਵੀ ਉਹ ਸਰਕਾਰ ਨੇ ਆਪਣੇ ਕੋਲੋਂ ਭਰਨੇ ਨੇ, ਮੰਤਰੀਆਂ ਨੇ ਆਪਣਾ ਪੈਸਾ ਦੇਣਾ ਹੈ। ਬੋਲੋ ਚੱਜ ਤਰ੍ਹਾਂ ਦੱਸੋ, ਆਪਣਾ ਪੈਸਾ ਦੇਣਗੇ, ਆਪਣੇ ਘਰੋਂ ਦੇਣਗੇ, ਇਧਰੋਂ ਕਢਾ ਲੈਣਗੇ, ਇੱਧਰ ਦੇ ਦੇਣਗੇ। ਤੈਨੂੰ ਪੈਸਾ ਦੇ ਦੇਣਗੇ, ਤੇਰੀ ਮੋਟਰਸਾਈਕਲ ਖਰੀਦਣਾ ਉੱਤੇ ਟੈਕਸ ਵਧਾ ਦੇਣਗੇ, ਗੱਡੀ ਖਰੀਦੇਗਾ ਉਹਦੇ ਤੇ ਟੈਕਸ ਵਧਾ ਦੇਣਗੇ, ਰਜਿਸਟਰੀ ਕਰਾਉਣ ਜਾਏਗਾ ਉਹਦੇ ਤੇ ਟੈਕਸ ਵਧਾ ਦੇਣਗੇ। ਹੁਣ ਰਜਿਸਟਰੀ ਖਰਚਾ ਦਸ ਹਜ਼ਾਰ ਹੁੰਦਾ, ਵੀਹ ਹਜ਼ਾਰ ਲੈ ਲੈਣਗੇ। ਤੂੰ ਬੜਾ ਖੁਸ਼ ਰਹਿ, ਹਜ਼ਾਰ ਰੁਪਈਆ ਬਿੱਲ ਨਹੀਂ ਆਇਆ, ਹਜ਼ਾਰ ਰੁਪਈਆ ਬਿੱਲ ਨਹੀਂ ਆਇਆ, ਮਾਰੀ ਜਾ ਤਾੜੀਆਂ। ਤੇ ਜਿੱਦੇ ਜਾਏਗਾ ਘਰ ਦਾ ਉਹ ਜਦੋਂ ਜਾਏਗਾ ਉੱਥੇ ਰਜਿਸਟਰੀ ਕਰਾਉਣ, ਮੈਂ ਨਵਾਂ ਘਰ ਲਿਆ, ਉਹਨਾਂ ਨੇ ਉੱਥੋਂ ਤੈਨੂੰ ਇਕੱਠਾ ਹੀ ਤੀਹ ਹਜ਼ਾਰ ਰੁਪਈਆ ਰਜਿਸਟਰੀ ਖਰਚਾ ਠੋਕਤਾ, ਤੀਹ ਦੇ ਕੇ ਆ ਰਿਹਾ ਤੇ ਬਿੱਲ ਨਹੀਂ ਆਇਆ, ਬਿੱਲ ਨਹੀਂ ਆਹ ਕੀ ਹੋ ਗਿਆ?
ਤੇਰਾ ਹੀ ਸੀ, ਇਧਰੋਂ ਨਹੀਂ ਤੇ ਇਧਰੋਂ। ਉਹ ਕੰਨ ਫੜਨਗੇ, ਸੱਜਾ ਨਾ ਫੜਨਗੇ, ਖੱਬਾ ਫੜ ਲੈਣਗੇ, ਫੜਨਗੇ ਤੇਰਾ ਕੰਨ ਹੀ, ਤੇਰਾ ਕੰਨ ਹੀ ਫੜਨਗੇ। ਹੋਰ ਉਹਨਾਂ ਨੇ ਕਿੱਥੋਂ, ਉਹਨਾਂ ਨੇ ਆਪਣੇ ਘਰੋਂ ਦਿੱਤਾ ਅੱਜ ਤੱਕ ਕਿਸੇ ਨੂੰ? ਆਪਣੇ ਕੋਲੋਂ ਕਿੱਥੋਂ ਦੇ ਦੇਣਗੇ? ਤੁਹਾਡਾ ਹੀ ਪੈਸਾ, ਤੁਹਾਡਾ ਹੀ ਟੈਕਸ ਹੈ, ਤੁਹਾਡਾ ਹੀ ਹੈ। ਘੁੰਮ ਘੁਮਾ ਕੇ ਗੇਮਾਂ ਘੁੰਮੀ ਜਾਂਦੀਆਂ ਗੇਮਾਂ। ਤੇ ਪਤਾ ਉਹਨਾਂ ਨੂੰ ਸਾਡੀ ਔਕਾਤ ਦਾ ਪਤਾ। ਗੱਲ ਦੱਸੋ ਇੱਕ, ਤੁਹਾਨੂੰ ਪਤਾ ਹੈ, ਤੁਹਾਡਾ ਇੱਕ ਦੋਸਤ ਹੈ, ਸਾਡਾ ਇੱਕ ਮੁੰਡਾ ਹੈ, ਬੜਾ ਚਲੋ ਪੈਸੇ ਵਾਲਾ, ਪਿਆਰ ਵਾਲਾ ਵੀ ਹੈ, ਉਹਦਾ ਜਨਮ ਦਿਨ ਤੇ ਮੈਂ ਆਖਿਆ ਵੀ ਇਹਨੂੰ ਆਪਾਂ ਕੋਈ ਗਿਫਟ ਦਈਏ। ਗਿਫਟ ਕੀ ਦਈਏ? ਮੈਂ ਕਿਹਾ ਕੋਈ ਸ਼ਰਟ ਖਰੀਦ ਦਿੰਨੇ ਆ। ਤੇ ਮੈਨੂੰ ਮੇਰੇ ਨਾਲ ਵਾਲੇ ਆਖਣ ਬਈ ਪੰਜਾਹ ਹਜ਼ਾਰ ਦੀ ਸ਼ਰਟ ਤੇ ਇਹ ਪਹਿਲਾਂ ਹੀ ਪਾਉਂਦਾ। ਅੱਛਾ, ਮੈਂ ਕਿਹਾ ਪੰਜਾਹ ਹਜ਼ਾਰ ਵਾਲੀ ਪਾਉਂਦਾ? ਕਹਿੰਦੇ ਹਾਂ। ਮੈਂ ਕਿਹਾ ਜੁੱਤਾ ਲੈ ਦਿਓ। ਕਹਿੰਦੇ ਜੁੱਤਾ ਤੇ ਇਹਦਾ ਲੱਖ ਰੁਪਈਏ ਦਾ। ਓ ਹੋ ਹੋ। ਮੈਂ ਕਿਹਾ ਘੜੀ ਲੈ ਦਿਓ। ਕਹਿੰਦੇ ਦਸ ਲੱਖ ਦੀ ਹੈ। ਮੈਂ ਕਿਹਾ ਫਿਰ ਫੁੱਲ ਹੀ ਦੇ ਦਿਓ, ਰਹਿਣ ਹੀ ਦਿਓ, ਕੁਛ ਵੀ ਨਾ ਦਿਓ, ਫੁੱਲ ਹੀ ਬੜਾ। ਨਾਲ ਮੈਂ ਇਹਨੂੰ ਕਿਹਾ, ਮੈਂ ਕਿਹਾ ਕਰਦੇ ਨੇ ਚੰਨਾ ਬਹੁਤ ਵੱਡੀ ਭੁੱਲ ਵੇ, ਪਿਆਰ ਦੀ ਨਿਸ਼ਾਨੀ ਦਾ ਜੋ ਪੁੱਛਦੇ ਨੇ ਮੁੱਲ ਵੇ, ਇਹੀ ਦੇ ਦਿਓ ਫੁੱਲ। ਪਿਆਰ ਦੀ ਨਿਸ਼ਾਨੀ ਦਾ ਮੁੱਲ ਕੀ ਪੁੱਛਣਾ, ਪਿਆਰ ਦੇ ਵਿੱਚ ਦੇ ਦਿੱਤਾ ਤੇ ਬਸ ਜੋ ਠੀਕ ਹੈ। ਹੁਣ ਇੱਥੇ ਗੱਲ ਸੁਣੋ, ਬੰਦੇ ਦਾ ਆਪਣਾ ਸਟੈਂਡਰਡ ਜੇ ਪੰਜਾਹ ਹਜ਼ਾਰ ਦੀ ਸ਼ਰਟ ਪਾਉਣ ਵਾਲਾ ਹੈ ਤੇ ਤੁਸੀਂ ਉਹਨੂੰ ਪੰਜ ਸੌ ਦੀ ਸ਼ਰਟ ਦੇਣ ਲੱਗਿਆਂ ਸ਼ਰਮ ਮੰਨੋਗੇ। ਬੰਦੇ ਦਾ ਸਟੈਂਡਰਡ ਵੇਖੋ ਕੀ ਹੈ। ਸਮਝਦੇ ਹੋ ਗੱਲ? ਸਾਡੇ ਨਾ ਇੱਥੇ ਇੱਕ ਮਹਾਂਪੁਰਖ ਨੇ ਆਉਣਾ ਸੀ, ਮੈਂ ਵੀਹ ਸਾਲ ਪਹਿਲਾਂ ਦੀ ਗੱਲ ਕਰਦਾ, ਦੋ ਹਜ਼ਾਰ ਵਿੱਚ, ਸੰਨ ਦੋ ਹਜ਼ਾਰ ਇੱਥੇ ਰੱਖਿਆ ਸਮਾਗਮ। ਤੇ ਉਹ ਮੈਂ ਆਖਿਆ ਬਾਬਾ ਜੀ ਤੁਸੀਂ ਆਇਓ, ਉਹ ਕਹਿੰਦੇ ਆਵਾਂਗੇ। ਤੇ ਜਦੋਂ ਉਹਨਾਂ ਨੇ ਆਉਣਾ ਸੀ ਤੇ ਉਹ ਮੈਨੂੰ, ਮੈਂ ਤੇ ਕਿਹਾ, ਮੈਂ ਕਿਹਾ ਪ੍ਰੋਗਰਾਮ ਸਵੇਰੇ ਹੋਣਾ, ਤੁਸੀਂ ਫਿਰ ਇੱਕ ਦਿਨ ਦੀ ਹਾਜ਼ਰੀ ਭਰਿਓ। ਮੈਂ ਕਿਹਾ ਆਉਣਗੇ, ਰੋਟੀ ਪਾਣੀ ਖਾਣਗੇ ਤੇ ਚਲੇ ਜਾਣਗੇ। ਮੈਨੂੰ ਕਹਿੰਦੇ ਮੈਂ ਵਿਹਲਾ ਹੀ ਆ, ਮੈਂ ਦੋ ਦਿਨ ਉੱਥੇ ਹੀ ਰਹਾਂਗਾ। ਮੈਂ ਕਿਹਾ ਜੀ ਸੱਤ ਬਚਨ। ਮੈਨੂੰ ਉਦਣ ਬਿਪਤਾ ਛਿੜ ਗਈ। ਮੈਂ ਕਿਹਾ ਇੱਥੇ ਤੇ ਇਹਨਾਂ ਦੇ ਸਿੰਘ ਵੀ ਏਸੀਆਂ 'ਚ ਰਹਿੰਦੇ ਐ ਤੇ ਮੇਰੇ ਸਥਾਨ ਤੇ ਇਹਨਾਂ ਨੇ ਆਉਣਾ ਹੈ, ਸਾਡੇ ਤੇ ਏਸੀ ਨਹੀਂ ਲੱਗਾ। ਤੇ ਮੈਂ ਉਹਨਾਂ ਨੂੰ ਆਪਣੇ ਕਮਰੇ 'ਚ ਠਹਿਰਾਇਆ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰਾਤੋਂ ਰਾਤ ਲਿਜਾ ਕੇ, ਉਦੋਂ ਏਸੀ ਸਾਡੇ ਲੱਗਾ ਨਹੀਂ ਸੀ, ਪਰ ਅਸੀਂ ਔਖੇ ਹੋ ਕੇ ਏਸੀ ਲਵਾਇਆ ਵੀ ਇਹ ਬੰਦੇ ਦਾ ਸਟੈਂਡਰਡ ਬਹੁਤ ਉੱਚਾ ਹੈ ਤੇ ਏਸੀ 'ਚ ਬਿਨਾਂ ਰਹਿੰਦਾ ਨਹੀਂ। ਸਮਝਦੇ ਆ? ਅਗਲਾ ਚਾਰ ਸਬਜ਼ੀਆਂ ਰੋਜ਼ ਖਾਂਦਾ ਹੈ, ਅਸੀਂ ਇੱਕ ਕਿਵੇਂ, ਅਸੀਂ ਪੰਜ ਖਵਾਵਾਂਗੇ ਵੀ ਯਾਰ ਅਗਲੇ ਤਾਂ ਤੇ ਅਗਲਾ ਕੀ ਕਹੂ ਸਾਨੂੰ। ਸਮਝਦੇ ਹੋ ਗੱਲ? ਹੁਣ ਜਿੱਦਾਂ ਦਾ ਬੰਦੇ ਦਾ ਸਟੈਂਡਰਡ ਹੋਵੇ, ਤੁਹਾਨੂੰ ਉਦਾਂ ਦਾ ਕਰਨਾ ਪੈਂਦਾ ਹੈ, ਸਮਝ ਗਏ? ਉਦਾਂ ਦਾ ਗਿਫਟ ਦੇਣਾ ਪਊ ਤਾਂ ਅਗਲਾ ਖੁਸ਼ ਹੋਊ ਨਾ ਵੀ ਮੈਂ ਪੰਜਾਹ ਹਜ਼ਾਰ ਦੀ ਸ਼ਰਟ ਪਾਉਣਾ, ਇਹਨੇ ਲੱਖ ਦੀ ਦਿੱਤੀ ਹੈ, ਤਾਂ ਖੁਸ਼ ਹੋਊ। ਅਗਲੇ ਦਾ ਸਟੈਂਡਰਡ ਪੰਜਾਹ ਹਜ਼ਾਰ ਦੀ ਪਾਉਣ ਦਾ, ਜੁੱਤੇ ਲੱਖ ਰੁਪਏ ਦੇ ਪਾਉਂਦਾ, ਉਹਦਾ ਸਟੈਂਡਰਡ ਲੱਖ ਰੁਪਏ ਦਾ। ਸਮਝਦੇ ਆ? ਹੁਣ ਨੋਟ ਕਰਿਓ, ਸਾਡਾ ਜਿਹੜਾ ਸਟੈਂਡਰਡ ਹੈ, ਸਟੈਂਡਰਡ ਮਤਲਬ ਔਕਾਤ, ਸਟੈਂਡਰਡ ਦਾ ਅਰਥ ਹੈ ਔਕਾਤ। ਗਿਫਟ ਮਿਲਦਾ ਹੈ ਔਕਾਤ ਦੇ ਹਿਸਾਬ ਨਾਲ, ਠੀਕ ਹੈ? ਇਹ ਲੀਡਰਾਂ ਨੂੰ ਪਤਾ ਇਹਨਾਂ ਨੂੰ ਗਿਫਟ ਕਿਹੜਾ ਦੇਣਾ ਹੈ। ਇਹਨਾਂ ਦੀ ਔਕਾਤ ਬੋਤਲਾਂ ਵਾਲੀ ਹੋਈ ਹੈ, ਇਹਨਾਂ ਦੀ ਔਕਾਤ ਗੱਪਾਂ ਸੁਣਨ ਵਾਲੀ ਹੈ, ਝੂਠ ਸੁਣਨ ਵਾਲੀ ਹੈ, ਸੁਪਨੇ ਵਿਖਾਉਣ ਵਾਲੀ ਹੈ। ਇਹਨਾਂ ਨੂੰ ਔਕਾਤ ਇਹਨਾਂ ਦੀ ਇਹਨਾਂ ਦੀ ਹਿਸਾਬ ਨਾਲ ਤੁਸੀਂ ਪੰਜ ਸਾਲ ਬਾਅਦ ਇਹਨਾਂ ਨੂੰ ਇਹ ਕੁਝ ਕਹਿ ਦਿਆ ਕਰੋ, ਇਹ ਇੰਨੇ ਜੋਗੇ ਹੀ ਹੈ। ਸਾਡਾ ਜਿੱਦੇ ਸਟੈਂਡਰਡ ਬਦਲ ਗਿਆ ਨਾ, ਸਾਡਾ ਸਟੈਂਡਰਡ ਬਦਲ ਗਿਆ, ਉਦੋਂ ਲੀਡਰਾਂ ਨੂੰ ਸੋਚਣਾ ਪੈਣਾ ਵੀ ਇਹ ਜਨਤਾ ਹੋ ਗਈ ਸਿਆਣੀ, ਹੁਣ ਇਹਨਾਂ ਨੂੰ ਇਮਾਨਦਾਰੀ ਦਾ ਗਿਫਟ ਦੇਣਾ ਪੈਣਾ। ਮੈਂ ਇਮਾਨਦਾਰ ਬਣਾ, ਮੈਂ ਸੱਚਾ ਬਣਾ, ਮੈਂ ਠੀਕ ਹੋਵਾਂ। ਉਹ ਬੰਦੇ ਨੂੰ ਕਰਨਾ ਪੈਣਾ ਲੀਡਰਾਂ ਨੂੰ ਵੀ ਜਨਤਾ ਮੇਰੀ ਇਮਾਨਦਾਰੀ ਭਾਲਦੀ ਹੈ, ਜਨਤਾ ਮੇਰੇ ਤੋਂ ਵਾਅਦਾ ਪੂਰਤੀ ਭਾਲਦੀ ਹੈ, ਜਨਤਾ ਮੇਰੇ ਤੋਂ ਨੌਕਰੀਆਂ ਭਾਲਦੀ ਹੈ। ਜਿੱਦੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਦੇ ਅਗਲੇ ਨੇ ਘਰੇ ਬਹਿ ਕੇ ਸੋਚਣਾ ਵੀ ਕੀ ਕਰੀਏ ਹੁਣ, ਕਿਵੇਂ ਇਹਨਾਂ ਨੂੰ ਖੁਸ਼ ਕਰੀਏ। ਹੁਣ ਅਗਲੇ ਨੂੰ ਪਤਾ ਪਿੱਛੇ ਜੇ ਐਮ ਐਲ ਏ ਦੀ ਇਲੈਕਸ਼ਨ ਲੜਦੇ ਨੇ, ਐਤਕੀ ਟਿਕਟ ਮਿਲ ਰਹੀ ਸੀ, ਮੈਂ ਲੁਧਿਆਣੇ ਦੇ ਏਰੀਏ 'ਚ ਗਿਆ, ਉਹ ਮੈਨੂੰ ਗੱਲ ਕਰਨ, ਕਹਿੰਦੇ ਜੀ ਪੈਸਾ ਹੀ ਬੜਾ ਲੱਗ ਜਾਂਦਾ, ਦਸ ਦਸ ਕਰੋੜ ਰੁਪਈਆ ਇੱਕ ਇੱਕ ਐਮ ਐਲ ਏ ਲਾ ਦਿੰਦਾ। ਮੈਂ ਕਿਹਾ ਇੰਨਾ ਪੈਸਾ? ਕਹਿੰਦੇ ਸ਼ਰਾਬਾਂ ਅੱਡ ਵਰਤਦੀਆਂ ਨੇ। ਮੈਂ ਕਿਹਾ ਓ ਹੋ ਹੋ, ਹੋਰ? ਮੈਂ ਵੀ ਮਿੱਠਾ ਜਿਹਾ, ਅੱਛਾ ਫਿਰ ਹੋਰ ਪੁੱਛਾਂ ਭਲਾ ਕੀ? ਕਹਿੰਦਾ ਕੋਕ ਦੀਆਂ ਬੋਤਲਾਂ ਵੀ ਵਰਤਾਉਣੀਆਂ ਪੈਂਦੀਆਂ। ਮੈਂ ਕਿਹਾ ਕੋਕ? ਕਹਿੰਦੇ ਬੀਬੀਆਂ ਕਹਿੰਦੀਆਂ ਬੰਦਿਆਂ ਨੂੰ ਸ਼ਰਾਬ ਦੀ ਬੋਤਲ, ਸਾਨੂੰ ਕੋਕ ਤੇ ਦਿਓ। ਸੱਚੀ ਮੈਨੂੰ ਇਦਾਂ ਦੱਸਿਆ। ਕਹਿੰਦੇ ਜੀ ਅਸੀਂ ਪਿਛਲੇ ਵਾਰੀ ਸੂਟ ਵੀ ਲਿਆ ਲਿਆ ਕੇ ਵੰਡੇ ਆ ਸਾਰੇ ਪਿੰਡ 'ਚ ਸੂਟ, ਕੱਲੇ ਕੱਲੇ ਪਿੰਡ ਦੇ ਵਿੱਚ ਕੱਲੀ ਕੱਲੀ ਬੀਬੀ ਨੂੰ ਕਹਿੰਦੇ ਸੀ ਸੂਟ ਦਿੱਤਾ। ਮੈਂ ਕਿਹਾ ਬੜਾ ਮਹਿੰਗਾ ਪੈ ਜਾਂਦਾ ਹੋਣਾ, ਦੋ ਹਜ਼ਾਰ ਦਾ ਤੇ ਸੂਟ ਆਉਂਦੇ ਹੀ। ਕਹਿੰਦੇ ਦੋ ਹਜ਼ਾਰ ਦਾ ਕਿਹੜਾ, ਦੋ ਸੌ ਦਾ ਆ ਜਾਂਦਾ। ਕਹਿੰਦੇ ਥੋਕ ਥਾਕ ਵਿੱਚ ਲੈ ਆਉਂਦੇ ਹਾਂ ਅਸੀਂ ਤੇ ਦੋ ਦੋ ਸੌ ਦੇ ਸੂਟ ਬਸ। ਕਹਿੰਦੇ ਕਹਿੰਦੇ ਇੱਕ ਇੱਕ ਕੋਕ ਦੀ ਬੋਤਲ ਦੋ ਦੋ ਲੀਟਰ ਵਾਲੀ। ਮੈਂ ਕਿਹਾ ਕੋਕ ਤੇ ਮਰ ਜਾਂਦੇ ਨੇ ਸਾਡੇ ਵਾਲੇ। ਬੰਦਾ ਕਹਿੰਦਾ ਬੋਤਲ ਲਿਆ ਦਿਓ, ਬੀਬੀ ਕਹਿੰਦੀ ਕੋਕ ਲਿਆ ਦਿਓ। ਲੈ ਆਹ ਔਕਾਤ ਹੈ, ਸਟੈਂਡਰਡ ਤੇ ਸਾਡਾ ਆ ਹੈ। ਭਾਲਦੇ ਹੋ ਗਿਫਟ ਇਮਾਨਦਾਰੀ ਦਾ ਲੀਡਰਾਂ ਤੋਂ, ਸੱਚੇ ਹੋਣ, ਚੰਗੇ ਹੋਣ। ਅੱਜ ਜਨਤਾ ਕਹਿੰਦੀ ਹੈ ਸਾਡੇ ਬਾਬਾ ਜੀ ਦੇ ਡੇਰੇ ਤੇ ਮੱਥਾ ਲੀਡਰ ਟੇਕ ਦਵੇ, ਸਾਡੀਆਂ ਵੋਟਾਂ ਇਹਨੂੰ ਹੀ ਪਾਵਾਂਗੇ। ਲੈ ਇੱਥੇ ਖੜੇ ਨੇ ਲੋਕ। ਤੇਰੇ ਬਾਬਾ ਜੀ ਕੋਲ ਜਾਊਗਾ, ਸਿਫਤ ਤੇ ਚਾਰ ਸ਼ਬਦ ਕਹਿ ਦੂਗਾ, ਮੱਥਾ ਟੇਕ ਕੇ ਕਹਿ ਦੂਗਾ ਇਹ ਬਾਬਾ ਜੀ ਵਰਗਾ ਕੋਈ ਬਾਬਾ ਜੀ ਨਹੀਂ ਹੈਗਾ, ਤੇ ਬਸ ਤੁਸੀਂ ਸਾਰੇ ਮੂੰਹ ਚੁੱਕ ਕੇ ਪਾ ਦਿਓ ਵੋਟਾਂ। ਤਾਂ ਕਰਕੇ ਅਗਲੇ ਨੂੰ ਜਨਤਾ।
ਜਿੰਨੇ ਵੀ ਤਰੱਕੀ ਪਜ਼ੀਰ ਮੁਲਕ ਹੈ ਨਾ, ਉਹਨਾਂ ਦੇ ਵਿੱਚ ਇਹੀ ਜਿਹੜਾ ਵੈ ਉਹ ਗੇਮ ਚਲਾਇਆ ਜਾਂਦਾ ਹੈਗਾ ਵਾ। ਸਿਆਸੀ ਖੇਲ ਦੇ ਨਾਲ ਨਾਲ ਜ਼ਿਹਨੀ ਵੀ ਲੋਕਾਂ ਨੂੰ ਕਾਬੂ ਕੀਤਾ ਜਾਂਦਾ ਹੈਗਾ ਵਾ। ਜਿਹੜੇ ਸਿਆਸਤਦਾਨ ਹੈ, ਜਦੋਂ ਇਲੈਕਸ਼ਨ ਨੇੜੇ ਆ ਜਾਂਦੇ ਹੈਗੇ ਆ, ਉਦੋਂ ਆਵਾਮ ਦੇ ਨਾਲ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਦੇ ਵਿੱਚ ਆਣ ਕੇ ਉਹਨਾਂ ਦੇ ਨਾਲ ਬਹਿੰਦੇ ਆ, ਖਾਂਦੇ ਆ, ਗੱਲਬਾਤ ਕਰਦੇ ਹੈਗੇ ਆ, ਆਪਣਾ ਠਾਠ ਬਾਠ ਦਿਖਾਉਂਦੇ ਹੈਗੇ, ਅਸਰੋ ਰਸੂਖ ਦਿਖਾਉਂਦੇ ਹੈਗੇ ਆ, ਛੋਟੇ ਤੋਂ ਛੋਟੇ ਮਸਲੇ ਵੀ ਉਹਨਾਂ ਦੇ ਹੱਲ ਕਰਨੇ ਦੀ ਕੋਸ਼ਿਸ਼ ਕਰਦੇ ਆ। ਔਰ ਇਹ ਸਾਰਾ ਕਰਨੇ ਤੋਂ ਬਾਅਦ ਆਪਣੀਆਂ ਤਕਰੀਰਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਆ ਉਹ ਵਾਅਦੇ ਕਰਦੇ ਹੈਗੇ ਆ, ਐਸੀ ਐਸੀ ਅਨਾਉਂਸਮੈਂਟ ਕਰਦੇ ਹੈਗੇ ਆ ਜਿਹਨੂੰ ਸੁਣਨੇ ਕੇ ਜਿਹਨੂੰ ਸੁਣ ਕੇ ਆਵਾਮ ਜਿਹੜੀ ਹੈ ਉਹ ਗੁੰਮਰਾਹ ਹੋ ਜਾਂਦੀ ਹੈ, ਲਾਲਚ ਆ ਜਾਂਦੀ ਹੈ ਔਰ ਸਮਝਦੇ ਆ ਕਿ ਇਹੀ ਸਾਡਾ ਖੈਰ ਖਵਾਹ ਹੈਗਾ ਵਾ, ਇਹ ਸਾਡੇ ਸਾਰੇ ਮਸਲੇ ਹੱਲ ਕਰ ਦੇਗਾ, ਇਹ ਸਾਡੀਆਂ ਪਰੇਸ਼ਾਨੀਆਂ ਸਮਝਦਾ ਹੈ, ਸਾਡੇ ਕੋਲ ਆਣ ਕੇ ਬਹਿਣ ਡਿਆ ਹੈਗਾ ਵਾ, ਇਹ ਸਾਡੇ ਜ਼ਿਹਨ ਦਾ ਬੰਦਾ ਹੈਗਾ ਵਾ, ਤੇ ਆਵਾਮ ਇਸੇ ਚੱਕਰ ਦੇ ਵਿੱਚ ਉਹਨੂੰ ਵੋਟ ਪਾ ਦਿੰਦੇ ਹੈਗੇ ਆ। ਪਰ ਜਦੋਂ ਹੀ ਉਹ ਐਮ ਪੀ ਐਮ ਪੀ ਏ ਜਾਂ ਐਮ ਐਨ ਏ ਬਣ ਜਾਂਦੇ ਹੈਗੇ ਆ, ਤੇ ਫਿਰ ਤੂੰ ਕੌਣ ਤੇ ਮੈਂ ਕੌਣ ਵਾਲਾ ਹਿਸਾਬ ਹੋ ਜਾਂਦਾ। ਫਿਰ ਤੁਸੀਂ ਗੇੜੇ ਮਾਰ ਥੱਕ ਜਾਂਦੇ ਜੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨੀ ਤੇ ਦੂਰ ਦੀ ਗੱਲ ਹੈ, ਉਹ ਤੁਹਾਨੂੰ ਮਿਲਣਾ ਜਾਂ ਉਹਨਾਂ ਦੇ ਘਰਾਂ ਦੇ ਨਜ਼ਦੀਕ ਤੁਹਾਨੂੰ ਫੜਕਣ ਵੀ ਨਹੀਂ ਦਿੱਤਾ ਜਾਂਦਾ, ਬਲਕਿ ਇੰਨੀ ਇੰਨੀ ਜ਼ਿਆਦਾ ਸਿਕਿਉਰਿਟੀ ਲੱਗੀ ਹੁੰਦੀ ਹੈ ਕਿ ਤੁਹਾਨੂੰ ਦੂਰ ਦੂਰ ਹੀ ਜਿਹੜਾ ਵਾ ਉਹ ਡੱਕ ਦਿੱਤਾ ਜਾਂਦਾ ਹੈਗਾ ਵੈ। ਅਸਲ ਦੇ ਵਿੱਚ ਆਵਾਮ ਇਹ ਸਾਰਾ ਕੁਛ ਆਪ ਕਰਾਉਂਦੀ ਹੈ, ਆਵਾਮ ਆਪ ਬੇਵਕੂਫ ਬਣਦੀ ਹੈ, ਕਿਉਂਕਿ ਆਵਾਮ ਦੀ ਵੋਟ ਦੀ ਜਿਹੜੀ ਤਾਕਤ ਹੈ ਨਾ, ਉਸ ਤਾਕਤ ਦੇ ਨਾਲ ਹੀ ਉਸ ਸੀਟ ਤੇ ਬੈਠਦੇ ਆ ਤੇ ਆਵਾਮ ਦੇ ਉੱਤੇ ਫਿਰ ਜ਼ੁਲਮ ਕਰਦੇ ਹੈਗੇ ਆ। ਅਗਰ ਆਵਾਮ ਇਹ ਪੱਕਾ ਤਹੱਈਆ ਕਰ ਲੇ ਕਿ ਜਿਹਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਕਰਨੇ, ਤੇ ਫਿਰ ਦੁਬਾਰਾ ਕਦੀ ਇਹਨੂੰ ਵੋਟ ਨਹੀਂ ਪਾਉਣਾ। ਵੀਰੋ, ਇਹ ਜਦੋਂ ਇੱਕ ਅੱਧੇ ਦਾ ਇਹ ਹਾਲ ਹੋ ਗਿਆ ਤੇ ਸਾਰੇ ਜਿਹੜੇ ਆ ਉਸ ਦੇ ਉੱਤੋਂ ਸਬਕ ਹਾਸਲ ਕਰਨਗੇ ਔਰ ਕੋਸ਼ਿਸ਼ ਕਰਨਗੇ ਕਿ ਅਸੀਂ ਉਹ ਵਾਅਦੇ ਕਰੀਏ ਜਾਂ ਉਹ ਗੱਲਾਂ ਕਰੀਏ ਜਿਹੜੀਆਂ ਅਸੀਂ ਪੂਰੀਆਂ ਕਰ ਸਕੀਏ, ਕਿਉਂਕਿ ਇੱਕ ਮੌਕਾ ਤੇ ਹਰ ਕਿਸੇ ਨੂੰ ਮਿਲ ਜਾਏਗਾ, ਪਰ ਦੂਸਰਾ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ ਹੈਗਾ। ਲੇਕਿਨ ਆਵਾਮ ਕੀ ਹੈ, ਹਰ ਵਾਰੀ ਉਹਨਾਂ ਦੇ ਝਾਂਸੇ 'ਚ ਆ ਜਾਂਦੀ ਹੈ ਔਰ ਉਹਨਾਂ ਨੂੰ ਹੀ ਬਾਰ-ਬਾਰ ਵਾਰੀਆਂ ਦਿੰਦੀ ਰਹਿੰਦੀ ਹੈ ਔਰ ਉਹਨਾਂ ਦੇ ਹੱਥੋਂ ਜ਼ਲੀਲ ਹੁੰਦੀ ਰਹਿੰਦੀ ਹੈ। ਬਾਕੀ ਵੀਰੋ, ਤੁਸੀਂ ਕੀ ਕਹਿਣਾ ਸੀ, ਤੁਹਾਡੀ ਕੀ ਰਾਏ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ।